ਬੜੀ ਪਹਿਲਾਂ ਇਹ ਦੌਰਾ ਹੋਣਾ ਚਾਹੀਦਾ ਸੀ। ਜੇ ਦੌਰਾ ਨਹੀਂ ਤਾਂ ਪੰਜਾਬ ਦੇਸ਼ ਦਾ ਹਿੱਸਾ ਹੈਗਾ। ਜੇ ਤੁਸੀਂ ਪ੍ਰਧਾਨ ਮੰਤਰੀ ਜੀ ਕਿਸੇ ਦਾ ਜਨਮ ਦਿਨ ਵੀ ਆਉਂਦਾ, ਉਹਦੇ ਤੇ ਵੀ ਟਵੀਟ ਕਰ ਦਿੰਦੇ ਆ, ਤੇ ਪੰਜਾਬ 'ਚ ਐਡਾ ਵੱਡਾ ਕਹਿਰ, ਮੌਤਾਂ ਹੋ ਰਹੀਆਂ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਤੇ ਟਵੀਟ ਤੱਕ ਵੀ ਕਿਸੇ ਵਜ਼ੀਰ ਤੋਂ, ਪ੍ਰਧਾਨ ਮੰਤਰੀ ਜੀ ਤੋਂ ਨਹੀਂ ਸਰਿਆ। ਚਲੋ ਹੁਣ ਆ ਰਹੇ ਆ, ਚੰਗੀ ਗੱਲ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਵੱਡਾ ਪੈਕੇਜ ਜਿਹੜਾ ਰਾਹਤ ਜਿਹੜੀ ਪੰਜਾਬ ਨੂੰ ਦੇ ਕੇ ਜਾਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਹਿ ਲਓ ਵੀ ਇਹ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ, ਕਿਉਂਕਿ ਹਿਮਾਚਲ 'ਚ ਵੀ ਨੁਕਸਾਨ ਹੈ, ਜੰਮੂ 'ਚ ਵੀ ਨੁਕਸਾਨ ਹੈ, ਪਰ ਉਹ ਜਿਹੜਾ ਨੁਕਸਾਨ ਉੱਥੇ ਹੋਇਆ ਉਹ ਪਾਣੀ ਨੇ ਕੀਤਾ ਨਾ, ਤੇ ਉਹ ਪਾਣੀ ਉੱਤੇ ਰੁਕਿਆ ਨਹੀਂ, ਉਹ ਪਾਣੀ ਵੀ ਸਾਰਾ ਪੰਜਾਬ ਆਇਆ। ਤੇ ਪੰਜਾਬ 'ਚ ਵੀ ਰਿਕਾਰਡ ਤੋੜ ਜਿਹੜੇ ਮੀਂਹ ਹੈ ਉਹ ਪਏ ਆ। 1988 ਤੋਂ ਵੀ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਆਇਆ। ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਜੋ ਮੈਂ ਕਿਉਂਕਿ ਪਿੱਛੇ ਜੇ ਅਜਨਾਲੇ ਵੀ 4-5 ਦਿਨ ਲਗਾ ਕੇ ਆਇਆ, ਜੋ ਘਰਾਂ ਦਾ ਨੁਕਸਾਨ ਹੋਇਆ, ਕਿਉਂਕਿ ਇੱਕ ਜੀ ਜਿਹੜਾ ਆਪਣੀ ਜ਼ਿੰਦਗੀ 'ਚ ਕੰਮ, ਜਿਹੜਾ ਮਿਡਲ ਕਲਾਸ ਪਰਿਵਾਰ ਹੈ, ਉਹ ਇੱਕੋ ਘਰ ਬਣਾਉਂਦਾ, ਕਿਉਂਕਿ ਇੱਕੋ ਦਿਨ 'ਚ ਨਹੀਂ। ਜਿਹੜਾ ਕੋਈ ਵੱਡਾ ਬੰਦਾ ਹੁੰਦਾ ਉਹ ਤਾਂ ਕਹਿ ਲਓ ਵੀ ਇਕੱਠਾ ਸਾਰਾ ਕੁਝ ਸਾਲ ਡੂਢ ਸਾਲ 'ਚ ਘਰ ਕੰਪਲੀਟ ਕਰ ਲੈਂਦਾ, ਵਿੱਚੇ ਫਰਨੀਚਰ ਸਾਰਾ ਕੁਝ। ਜਿਹੜਾ ਆਮ ਬੰਦਾ ਉਹ ਕਦੇ ਘਰ ਖੜਾ ਕਰ ਲਿਆ ਇੱਕ ਸਾਲ, ਅਗਲੇ ਸਾਲ ਪਲਸਤਰ ਕਰ ਲਿਆ, ਫਿਰ ਫਰਸ਼ ਲਗਾ ਲਿਆ, ਫਿਰ ਇੱਕ ਇੱਕ ਕਰਕੇ ਜਿਹੜਾ ਘਰ ਦਾ ਫਰਨੀਚਰ ਜਿਹੜਾ ਜੋੜਿਆ ਜਾਂਦਾ। ਕਦੇ ਕੋਈ ਤਿਉਹਾਰ ਆਉਂਦਾ, ਕਦੇ ਫਰਿੱਜ ਲਿਆਂਦਾ, ਕਦੇ ਟੀਵੀ ਲਿਆਂਦਾ, ਤੇ ਉਹ 10-15 ਮਿੰਟਾਂ ਦੇ ਵਿੱਚ ਹੀ ਰਾਵੀ ਜਦੋਂ ਟੁੱਟੀ, ਇੰਨੀ ਤੇਜ਼ ਪਾਣੀ ਆ ਵੀ ਸਾਰਾ ਕੁਝ ਤਹਿਸ ਨਹਿਸ ਜਿਹੜਾ ਸਿਰਫ 10-15 ਮਿੰਟਾਂ ਦੇ ਵਿੱਚ ਹੋ ਗਿਆ। ਸੋ ਲੋਕ ਕਹਿ ਲਓ ਵੀ ਲੀਹ ਤੋਂ ਲੱਥ ਕੇ, 20-20 ਸਾਲ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਪਿੱਛੇ ਚਲੀ ਗਈ। ਸੋ ਉਦਣ ਦੀਆਂ ਸਮਾਜ ਸੇਵੀ ਸੰਸਥਾਵਾਂ, ਸਾਡੇ ਨੁਮਾਇੰਦੇ, ਮੰਤਰੀ, ਐਮਐਲਏ ਸਾਹਿਬਾਨ ਸਾਰੇ ਦਿਨ ਰਾਤ ਲੱਗੇ ਹੋਏ ਆ, ਤੇ ਸਰਕਾਰ ਨੇ ਕੱਲ ਪੰਜਾਬ ਦੀ ਨੇ 20,000 ਕਰੋੜ ਰੁਪਈਆ ਵੀ ਜਿਹੜਾ ਅਨਾਉਂਸ ਕੀਤਾ। ਪਰ ਮੈਂ ਪ੍ਰਧਾਨ ਮੰਤਰੀ ਜੀ ਕਿਉਂਕਿ ਦੇਸ਼ ਦੇ ਮੁਖੀ ਹੈ, ਅੱਜ ਜਾ ਰਹੇ ਆ, ਹਿਮਾਚਲ ਵੀ ਜਾਣਾ ਉਹਨਾਂ ਨੇ, ਪੰਜਾਬ ਵੀ ਜਾਣਾ, ਸੋ ਅਸੀਂ ਉਮੀਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ ਤੇ ਪੰਜਾਬ ਹਮੇਸ਼ਾ ਹਿੱਕ ਡਾ ਕੇ ਦੇਸ਼ ਦੇ ਨਾਲ ਖੜਾ ਰਿਹਾ, ਤੇ ਖਾਸ ਤੌਰ ਤੇ ਨੁਕਸਾਨ ਵੀ ਜ਼ਿਆਦਾ ਨਾ ਉਹ ਜਿਹੜਾ ਬਾਰਡਰ ਬੈਲਟ ਹੈ ਉੱਥੇ ਹੋਇਆ, ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀ। ਇੱਥੇ ਤਾਂ ਆਪਾਂ ਜਿਹੜੇ ਦਿੱਲੀ ਬੈਠੇ ਆ ਜਾਂ ਜਿਹੜੇ ਹੋਰ ਸੂਬਿਆਂ ਦੇ ਲੋਕਾਂ ਨੇ ਜਿਹੜੇ ਡਰੋਨ, ਜਿਹੜੀਆਂ ਮਿਜ਼ਾਈਲਾਂ ਦੀਆਂ ਜਿਹੜੇ ਟੁਕੜੇ ਗਿਰਦੇ ਸੀ, WhatsApp ਤੇ ਫੋਟੋਆਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਵਿਹੜਿਆਂ 'ਚ ਡਿੱਗਦੇ ਸੀ, ਤੇ ਅੱਜ ਉਹਨਾਂ ਵਿਹੜਿਆਂ ਦੇ ਵਿੱਚ ਉੱਥੇ 10-10 8-8 ਫੁੱਟ ਜਿਹੜਾ ਪਾਣੀ ਆਇਆ, ਜਿਹਦੇ ਕਰਕੇ ਘਰ ਵੀ ਬਰਬਾਦ ਹੋ ਗਏ, ਡੰਗਰ ਪਸ਼ੂ ਵੀ ਉਹਨਾਂ ਦੇ ਰੁੜ ਗਏ, ਜਾਨਾਂ ਚਲੀਆਂ ਗਈਆਂ, ਕਰੋੜਾਂ ਦਾ ਨੁਕਸਾਨ ਹੈ। ਸੋ ਉਮੀਦ ਕਰਦਾ ਵੀ ਪ੍ਰਧਾਨ ਮੰਤਰੀ ਜੀ ਜਿਹੜਾ ਇੰਟਰਮ ਜਿਹੜੇ ਰਿਲੀਫ ਹੈ, ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇ ਕੇ ਆਉਣਗੇ। ਤੇ ਹਜੇ ਤਾਂ ਬਾਕੀ ਨੁਕਸਾਨ ਦਾ ਹਜੇ ਤਾਂ ਪਤਾ ਲੱਗਣਾ ਜਦੋਂ ਪਾਣੀ ਨੇ ਜਾਣਾ, ਕਿੱਥੋਂ ਕਿਹੜੀਆਂ ਸੜਕਾਂ ਟੁੱਟੀਆਂ, ਕਿੱਥੋਂ ਸਕੂਲ ਟੁੱਟ ਗਏ, ਕਿੱਥੋਂ ਕਿਹੜੀ ਸਰਕਾਰੀ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੋਇਆ। ਸੋ ਉਮੀਦ ਕਰਦੇ ਹਾਂ ਵੀ ਰਿਲੀਫ ਜਿਹੜੀ ਹੈ ਉਹ ਦੇ ਕੇ ਆਉਣਗੇ, ਜਿਨ੍ਹਾਂ ਲੋਕਾਂ ਨੂੰ ਕੋਈ ਰਾਹਤ ਮਿਲੇਗੀ।